ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਤੁਹਾਡੇ ਨਾਲ ਆਪਾਂ ਵੱਡੀ ਅਪਡੇਟ ਸਾਂਝੀ ਕਰਾਂਗੇ।
ਹਾਂਜੀ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨੀ ਆ। ਅੱਜ ਜੋ ਹੋਣਾ ਇਹ ਵੀ ਸਿਰਾ ਹੀ ਹੋਣਾ। ਅੱਜ ਤਾਂ ਸੋਲਾਂ ਟੀਮਾਂ ਬੁੱਕ ਕੀਤੀਆਂ ਕਬੱਡੀ ਓਪਨ 'ਚ ਚਾਰ ਬਾਰੋਂ, ਤੇ ਸੋਲਾਂ ਦੀਆਂ ਸੋਲਾਂ ਹੀ ਚੋਟੀ ਦੀਆਂ, ਪਹਿਲੇ ਰਾਊਂਡ ਤੋਂ ਖੜਕਾ ਦੜਕਾ ਹੋਣਾ। ਤੇ ਆਪਾਂ ਤੁਹਾਡੇ ਨਾਲ ਕਰਾਂਗੇ ਸਾਰੀਆਂ ਟੀਮਾਂ ਜਿੰਨੀਆਂ ਆਪਾਂ ਨੂੰ ਜਮਾਂ ਕਲੀਅਰ ਹੋ ਗਈਆਂ ਤੇ ਪਲੇਅਰ ਕਿਹੜੇ ਖੇਡਣਗੇ ਅੱਜ ਇਸ ਕਬੱਡੀ ਕੱਪ ਤੇ। ਜੇ ਆਪਾਂ ਨਾਮ ਦੀ ਗੱਲ ਕਰੀਏ, ਪਹਿਲਾ ਨਾਮ ਇਕਹੱਤਰ ਹਜ਼ਾਰ, ਦੂਜਾ ਨਾਮ ਇਕਵੰਜਾ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਪੰਦਰਾਂ ਪੰਦਰਾਂ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਬਹੁਤ ਹੀ ਚੋਟੀ ਦੇ ਸੁਪਰਸਟਾਰ, ਜਿਵੇਂ ਕਹਿ ਦਈਏ ਸਾਰੀ ਹੀ ਕਰੀਮ ਅੱਜ ਖੇਡਦੀ ਨਜ਼ਰ ਪਵੇਗੀ ਤੁਹਾਡੇ। ਜੇ ਗੱਲ ਕਰੀਏ ਅੱਜ ਟੀਮਾਂ ਦੀ, ਜੇ ਆਪਾਂ ਪਹਿਲੀ ਟੀਮ ਦੀ ਗੱਲ ਕਰੀਏ, ਪਹਿਲੀ ਟੀਮ ਖੇਡੇਗੀ ਮਾੜੀ ਮੁਸਤਫਾ, ਜਿਸ ਵਿੱਚ ਲੱਖਾ ਮਾੜੀ ਮੁਸਤਫਾ, ਸਿਕੰਦਰ ਮਾੜੀ, ਸ਼ਰਨਾ ਡੱਗੋ ਰਮਾਣਾ, ਪੈਸਟਲ ਭਿੰਡਰ, ਬਬੜਾ ਬਬਰਾ ਠਿੱਕਰੀਵਾਲ, ਦੀਪਾ ਲੀਲਾ ਮੇਘ ਸਿੰਘ ਆਦਿ। ਇਹ ਚੋਟੀ ਦੀ ਟੀਮ ਅੱਜ ਖੇਡਦੀ ਨਜ਼ਰੀ ਪਵੇਗੀ ਗਿੱਲ ਜ਼ਿਲ੍ਹਾ ਮੋਗਾ ਦੀ ਧਰਤੀ ਤੇ। ਜੇ ਅਗਲੀ ਚੋਟੀ ਦੀ ਟੀਮ ਦੀ ਗੱਲ ਕਰੀਏ, ਅਗਲੀ ਟੀਮ ਬਣ ਗਈ ਕਾਲੇ ਕੇ। ਕਾਲੇ ਕੇ ਵਿੱਚ ਖੇਡੇਗਾ ਦੀਪ ਦਬੁਰਜੀ, ਹੈਰੀ ਦਾਰਾਪੁਰ, ਗੁਰਪ੍ਰੀਤ ਬਰੇ ਸਾਹਿਬ, ਇੰਦਰ ਤਲਵੰਡੀ ਰਾਏ, ਹੁਸਨਾ ਕਾਲੇ ਕੇ ਆਦਿ। ਇਹ ਚੋਟੀ ਦੀ ਟੀਮ ਵੀ ਪਹੁੰਚੇਗੀ ਅੱਜ ਗਿੱਲ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਤੇ, ਖੇਡਦੀ ਨਜ਼ਰੀ ਪਵੇਗੀ। ਅੱਜ ਖੇਡੇਗਾ ਦਬੁਰਜੀ ਵਾਲਾ ਐਕਸ਼ਨ ਬਵਾਏ। ਅਗਲੀ ਟੀਮ ਬਣ ਗਈ ਕੋਰੇ ਵਾਲਾ। ਕੋਰੇ ਵਾਲੇ ਵਿੱਚ ਖੇਡੇਗਾ ਸੁਖਵੀਰ ਕੋਰੇ ਵਾਲਾ, ਨਿਸ਼ਾਨ ਥਾਂਦੇਵਾਲ, ਭਾਊ ਕਾਂਗਾ, ਅਮਨਾ ਭੂੰਦੜ, ਰਮਣਾ ਭਿੰਡਰ, ਗੁਪਤਾ ਤੇ ਕੱਟੀ ਕੋਰੇ ਵਾਲਾ। ਚੋਟੀ ਦੀ ਟੀਮ ਇਹ ਵੀ ਖੇਡਦੀ ਨਜ਼ਰੀ ਪਵੇਗੀ ਅੱਜ ਗਿੱਲ ਜ਼ਿਲ੍ਹਾ ਮੋਗਾ ਦੇ ਕੱਪ ਤੇ। ਜੇ ਅਗਲੀ ਚੋਟੀ ਦੀ ਟੀਮ ਦੀ ਗੱਲ ਕਰੀਏ, ਅਗਲੀ ਟੀਮ ਖੇਡੇਗੀ ਖਡੂਰ ਸਾਹਿਬ, ਜਿਸ ਵਿੱਚ ਖੇਡੇਗਾ ਛੋਟਾ ਗੁਰਦਿੱਤ, ਗਰਲਾਲ ਖਡੂਰ ਸਾਹਿਬ, ਲੰਬੜ ਮੱਲੀਆਂ, ਅਰਸ਼ ਬੁੱਕਣ ਵਾਲਾ, ਸਿੰਮੂ ਕੰਗ ਕੱਲੇ ਵਾਲਾ। ਇਹ ਵੀ ਚੋਟੀ ਦੀ ਟੀਮ ਅੱਜ ਮਾਝੇ ਤੋਂ ਪੁੱਜ ਰਹੀ ਆ। ਗਿੱਲ ਜ਼ਿਲ੍ਹਾ ਮੋਗਾ ਮਾਲਵੇ ਦੀ ਧਰਤੀ ਤੇ ਖੇਡਦੀ ਮਾਝੇ ਦੀ ਟੀਮ ਨਜ਼ਰੀ ਪਵੇਗੀ। ਜੇ ਅਗਲੀ ਚੋਟੀ ਦੀ ਟੀਮ ਦੀ ਗੱਲ ਕਰੀਏ, ਅਗਲੀ ਟੀਮ ਬਣ ਗਈ ਬੁੱਟਰ, ਜਿਸ ਵਿੱਚ ਛੋਟਾ ਨਾਸੀਹਾਂ ਤੋਂ ਸੋਨੀ ਫੱਕਰ ਝੰਡਾ, ਵਿੱਕੀ ਜਾਂਗਪੁਰ, ਮਨੀਸ਼ ਬਾਊ ਅਕਬਰਪੁਰ ਨਾਲ ਹਜੇ ਗੱਲ ਚੱਲ ਰਹੀ ਹੈ। ਪੰਜਾਹ ਪਰਸੈਂਟ ਚਾਂਸ ਆ ਮਨੀਸ਼ ਦੀ ਥਾਂ ਤੇ ਪਲੇਅਰ ਚੇਂਜ ਵੀ ਹੋ ਸਕਦਾ, ਹੋ ਸਕਦਾ ਮਨੀਸ਼ ਹੀ ਖੇਡੇ। ਸੁੱਖਾ ਬੁੱਟਰ, ਗੋਰਾ ਬੁੱਟਰ ਚੋਟੀ ਦੀ ਟੀਮ ਖੀਰੇ ਬੁੱਟਰ ਹੋਣਾ ਵੱਲੋਂ, ਵੀਰਾਂ ਵੱਲੋਂ ਸਪਾਂਸਰ ਕੀਤੀ ਗਈ ਆ ਕੈਨੇਡਾ ਵਾਲੇ ਚੋਬਰਾਂ ਵੱਲੋਂ। ਜੇ ਆਪਾਂ ਗੱਲ ਕਰੀਏ ਜੋ ਸੁਰ ਸਿੰਘ ਦੀ ਟੀਮ ਵੀ ਅੱਜ ਚੋਟੀ ਦੀ ਬਣ ਕੇ ਪੁੱਜ ਰਹੀ ਹੈ ਪਿੰਡ ਗਿੱਲ ਜ਼ਿਲ੍ਹਾ ਮੋਗਾ ਦੇ ਕਬੱਡੀ ਕੱਪ ਤੇ, ਜਿਸ ਵਿੱਚ ਟਾਵਰ ਸੁੱਗੇ ਵਾਲਾ ਜਾਫੀ ਖੇਡੇਗਾ, ਆਕਾਸ਼ ਸੁਰ ਸਿੰਘ, ਭੀਮ ਸੁਰ ਸਿੰਘ, ਜਸ਼ਨ ਸੁਰ ਸਿੰਘ, ਅੰਬੇ ਦਾ ਭਰਾ ਬਾਜੂ ਬੈਂਕਾਂ ਵਾਲਾ। ਚੋਟੀ ਦੀ ਟੀਮ ਖਿਡਾ ਰਿਹਾ ਅੱਜ ਗਿੱਲ ਪਿੰਡ ਮੋਗੇ ਦੀ ਧਰਤੀ ਤੇ ਸੁਰ ਸਿੰਘ ਦੀ। ਅੰਬਾ ਸੁਰ ਸਿੰਘ ਵਾਲਾ ਵੀ ਪੰਜਾਹ ਪਰਸੈਂਟ ਖੇਡ ਸਕਦਾ, ਪਰ ਪੱਕਾ ਕਲੀਅਰ ਨਹੀਂ ਅੰਬਾ ਖੇਡੇ ਕਿ ਨਾ ਖੇਡੇ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।